ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਪੰਜਾਬ ਸਰਕਾਰ ਨੂੰ ਲੈ ਕੇ। ਦੱਸਦੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ, ਉਸ ਤੋਂ ਬਾਅਦ ਲਗਾਤਾਰ ਲੋਕਾਂ ਲਈ ਕਈ ਸਹੂਲਤਾਂ ਜਿਹੜੇ ਕਿ ਮੁਹੱਈਆ ਕਰਵਾਈਆਂ ਜਾ ਰਹੇ ਨੇ। ਇਸ ਦੇ ਨਾਲ ਹੀ ਨਵੇਂ ਤੋਂ ਨਵੇਂ ਉਪਰਾਲੇ ਵੀ ਕੀਤੇ ਜਾ ਰਹੇ ਨੇ, ਜਿਸ ਦੇ ਚੱਲਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਤੀਰਥ ਯਾਤਰਾ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸ਼ਰਧਾਲੂਆਂ ਨੂੰ ਵੱਖ-ਵੱਖ ਥਾਵਾਂ ਦੇ ਉੱਤੇ ਤੀਰਥ ਸਥਾਨਾਂ ਦੀ ਜਿਹੜੀ ਕਿ ਇਹਨਾਂ ਦੇ ਵੱਲੋਂ ਸ਼ੁਰੂਆਤ ਕੀਤੀ ਗਈ ਅਤੇ ਦਰਸ਼ਨ ਕਰਵਾਏ ਜਾ ਰਹੇ ਨੇ, ਜਿਹਦੇ ਚੱਲਦੇ ਧੂਰੀ ਦੇ ਨੇੜਲੇ ਪਿੰਡ ਬਰੜਵਾਲ ਤੋਂ ਤੀਰਥ ਯਾਤਰਾ ਦੇ ਦੂਸਰੇ ਪੜਾਅ ਦੀ ਸ਼ੁਰੂਆਤ ਕੀਤੀ ਗਈ, ਜਿੱਥੇ ਕਿ ਦਿੱਲੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਮੌਕੇ ਦੇ ਉੱਤੇ ਪਹੁੰਚੇ। ਇਸ ਦੌਰਾਨ ਆਏ ਹੋਏ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦੱਸਿਆ ਗਿਆ ਕਿ ਆਖਿਰ ਇਹ ਰੂਟ ਕਿੰਨੇ ਦਿਨਾਂ ਦਾ ਹੋਵੇਗਾ ਤੇ ਸਾਰੀਆਂ ਸਹੂਲਤਾਂ ਸ਼ਰਧਾਲੂਆਂ ਨੂੰ ਦਿੱਤੀਆਂ ਜਾਣਗੀਆਂ। ਦੱਸਿਆ ਜਾ ਰਿਹਾ ਕਿ ਏਸੀ ਬੱਸ ਹੋਵੇਗੀ, ਜਿਸ ਦੇ ਵਿੱਚ ਸਾਰੇ ਸ਼ਰਧਾਲੂਆਂ ਨੂੰ ਵੱਖ-ਵੱਖ ਤੀਰਥ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾਏ ਜਾਣਗੇ ਤੇ ਬੱਸ ਦੇ ਵਿੱਚ ਹਰ ਇੱਕ ਸਹੂਲਤ ਜਿਹੜੀ ਕਿ ਮੁਹੱਈਆ ਕਰਵਾਈ ਗਈ ਹੈ, ਤਾਂ ਕਿ ਕਿਸੇ ਵੀ ਸ਼ਰਧਾਲੂ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਦਾ ਸਾਹਮਣਾ ਜਿਹੜਾ ਕਿ ਨਾ ਕਰਨਾ ਪਵੇ। ਇਸ ਦੇ ਚੱਲਦੇ ਸ਼ਰਧਾਲੂਆਂ ਦੇ ਵਿੱਚ ਵੀ ਕਾਫੀ ਜਿਹੜਾ ਕਿ ਉਤਸ਼ਾਹ ਦੇਖਣ ਨੂੰ ਮਿਲਿਆ ਤੇ ਲਗਾਤਾਰ ਪੰਜਾਬ ਸਰਕਾਰ ਦੀ ਕਾਫੀ ਸ਼ਲਾਘਾ ਵੀ ਕੀਤੀ ਜਾ ਰਹੀ ਹੈ, ਜੋ ਆਏ ਦਿਨ ਉਹਨਾਂ ਦੇ ਵੱਲੋਂ ਕੋਈ ਨਾ ਕੋਈ ਕਦਮ ਚੁੱਕਿਆ ਜਾਂਦਾ, ਕੋਈ ਨਾ ਕੋਈ ਸਕੀਮ ਜਾਂ ਫਿਰ ਲੋਕਾਂ ਨੂੰ ਲੈ ਕੇ ਕਈ ਤਰ੍ਹਾਂ ਦੇ ਉਪਰਾਲੇ ਜਿਹੜੇ ਕਿ ਕੀਤੇ ਜਾ ਰਹੇ ਨੇ। ਆਓ ਦੇਖਦੇ ਹਾਂ।
ਕਿਉਂਕਿ ਇੱਕ ਬੱਸ ਦੇ ਵਿੱਚ 40 ਸੀਟਾਂ ਨੇ। 40 ਜਿਹੜੇ ਸ਼ਰਧਾਲੂ ਜਾਣਾ ਚਾਹੁੰਦੇ ਨੇ, ਉਹਨਾਂ ਦੇ ਤੁਹਾਡੇ ਸਾਹਮਣੇ ਉਹਨਾਂ ਹਾਂ, 120 ਜਾਣਗੇ, ਤਿੰਨ ਬੱਸਾਂ ਜਾਣਗੀਆਂ ਔਰ ਤੁਹਾਡੇ ਸਾਹਮਣੇ ਸਾਰਿਆਂ ਦੇ ਡ੍ਰੌਪ।
तीन बस जाएंगी यहाँ से, 120 जाएंगे।
ਕਈ ਵਾਰੀ ਕੀ ਹੋ ਜਾਂਦਾ ਨਾ, ਕੁਝ ਇਹੋ ਜਿਹੇ ਬੰਦੇ ਵੀ ਹੈਗੇ ਨੇ ਜਿਹੜੇ ਇਹਦੇ ਵਿੱਚ ਵੀ ਨੁਕਸ ਕੱਢਣ ਲੱਗ ਜਾਂਦੇ ਆ ਕਿ ਪਤਾ ਨਹੀਂ ਆਪਦੇ ਬੰਦਿਆਂ ਨੂੰ ਲੈ ਗਏ, ਪਤਾ ਨਹੀਂ ਇਹ ਪਾਰਟੀ ਦੇ ਨੇ, ਪਤਾ ਨਹੀਂ। ਅਸੀਂ ਕਿਹਾ ਵੀ ਸਾਰੇ ਬੰਦੇ ਫਾਰਮ ਲਓ, ਲੋਕਾਂ ਦੇ ਸਾਹਮਣੇ ਤੁਹਾਡੇ ਬੱਚੇ ਬੱਚੀਆਂ ਤੋਂ ਹੀ, ਕਿਸੇ ਗੁਰਸਿੱਖ ਤੋਂ, ਕਿਸੇ ਬਜ਼ੁਰਗ ਤੋਂ ਪਰਚੀ ਕਢਾ ਲਓ। ਤੇ ਇਹਦੇ ਵਿੱਚ 3 ਦਿਨ ਦਾ ਟੂਰ ਹੈ, ਜਿਹਦੇ ਵਿੱਚ ਏਸੀ ਬੱਸ ਹੈ, ਖਾਣ ਪੀਣ ਨੂੰ ਸਭ ਕੁਝ ਮਿਲੂਗਾ, ਰਹਿਣ ਨੂੰ ਉੱਥੇ ਬਹੁਤ ਵਧੀਆ ਪ੍ਰਬੰਧ ਨੇ। ਦਰਬਾਰ ਸਾਹਿਬ ਦੇ ਦਰਸ਼ਨ, ਫਿਰ ਦੁਰਗਿਆਣਾ ਮੰਦਿਰ, ਰਾਮ ਤੀਰਥ ਜੋ ਭਗਵਾਨ ਵਾਲਮੀਕ ਜੀ ਦਾ ਇੱਥੇ ਲਵ ਕੁਸ਼ ਹੋਰਾਂ ਦੀ ਵਿੱਦਿਆ ਹੋਈ, ਤੇ ਜਲਿਆਂਵਾਲਾ ਬਾਗ ਤੇ ਪਾਰਟੀਸ਼ਨ ਦਾ ਜਿਹੜਾ ਮਿਊਜ਼ੀਅਮ ਹੈ ਉਹ ਵੀ ਦਿਖਾਇਆ ਜਾਊਗਾ। ਡਾਕਟਰ ਵੀ ਬੱਸ ਦੇ ਵਿੱਚ ਹੋਊਗਾ, ਕੋਈ ਕਿਸੇ ਕਿਸਮ ਦੀ ਐਮਰਜੈਂਸੀ ਨਾ ਹੋਵੇ। ਕਾਰਡ ਤੁਹਾਡੇ ਬਣਨਗੇ, ਤੁਹਾਡੇ ਨੰਬਰ ਲਿਖਿਆ ਹੋਊਗਾ। ਕਿਤੇ ਕਈ ਵਾਰੀ ਭੀੜ ਦੇ ਵਿੱਚ ਇੱਧਰ ਉੱਧਰ ਹੋ ਜਾਓ ਤਾਂ ਤੇ ਫੋਨ ਨੰਬਰ ਵੀ ਲਿਖਿਆ ਹੋਊਗਾ ਕੋਈ ਕੋਈ, ਤਾਂ ਕਿ ਗੁਆਚੇ ਨਾ ਕੋਈ। ਤੇ ਕੁਝ ਜ਼ਿਲ੍ਹੇ ਜਿਹੜੇ ਜਿਵੇਂ ਤਰਨਤਾਰਨ, ਗੁਰਦਾਸਪੁਰ, ਜਾਂ ਅੰਮ੍ਰਿਤਸਰ ਸਾਹਿਬ, ਫਿਰੋਜ਼ਪੁਰ, ਉਹਨਾਂ ਨੂੰ ਅਨੰਦਪੁਰ ਸਾਹਿਬ ਲੈ ਕੇ ਜਾਵਾਂਗੇ, ਜਿੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਨੈਣਾ ਦੇਵੀ, ਮਾਤਾ ਨੈਣਾ ਦੇਵੀ ਦੇ ਦਰਸ਼ਨ, ਔਰ ਜਿਹਦੇ ਵਿੱਚ ਵਿਰਾਸਤ ਖਾਲਸਾ ਭਾਈ ਜੈਤਾ ਜੀ ਦਾ ਜਿਹੜਾ ਮਿਊਜ਼ੀਅਮ ਬਣਾਇਆ ਹੈ। 350 ਸਾਲਾ ਗੁਰੂ ਸਾਹਿਬ ਦਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਆਪਾਂ ਸ਼ਹੀਦੀ ਪੁਰਬ ਮਨਾ ਰਹੇ ਹਾਂ ਇਸ ਸਾਲ ਨਵੰਬਰ ਦੇ ਵਿੱਚ, 23, 24, 25 ਨਵੰਬਰ ਨੂੰ ਬੜੇ ਵੱਡੇ ਪੂਰੀ ਦੁਨੀਆ ਤੋਂ ਅਸੀਂ ਲੋਕਾਂ ਨੂੰ, ਨਾਨਕ ਲੇਵਾ ਸੰਗਤ ਨੂੰ ਸਾਨੂੰ ਬੁਲਾਇਆ। 350 ਸਾਲ ਗੁਰੂ ਸਾਹਿਬ ਦੀ ਸ਼ਹੀਦੀ ਨੂੰ ਹੋ ਗਏ, ਜਦੋਂ ਚਾਂਦਨੀ ਚੌਕ ਵਿਖੇ ਸੀਸ ਦਿੱਤਾ ਸੀ ਗੁਰੂ ਸਾਹਿਬ ਨੇ। ਮੈਂ ਰਾਸ਼ਟਰਪਤੀ ਜੀ, ਭਾਰਤ ਦੇ ਰਾਸ਼ਟਰਪਤੀ, ਉਹਨਾਂ ਨੂੰ ਵੀ ਸੱਦਾ ਪੱਤਰ ਦੇ ਕੇ ਆਇਆ, ਪ੍ਰਧਾਨ ਮੰਤਰੀ ਜੀ ਨੂੰ, ਸਾਰੇ ਦੇਸ਼ ਦੇ ਮੁੱਖ ਮੰਤਰੀਆਂ ਨੂੰ, ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ, ਜਿਨ੍ਹਾਂ ਨੇ ਆਪਣਾ ਨਾਮ ਕਮਾਇਆ, ਮਿਹਨਤਾਂ ਕੀਤੀਆਂ, ਸਾਰਿਆਂ ਨੂੰ ਅਸੀਂ ਬੁਲਾਵਾਂਗੇ। ਸੋ ਇਹ ਇੱਕ ਪੁੰਨ ਦਾ ਕੰਮ ਹੈ। ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਕਿ ਤੁਸੀਂ ਇਹ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ। ਬਰੜਵਾਲ ਵਾਲਿਆਂ ਦਾ ਤਾਂ ਵੈਸੇ ਹੀ ਥੋੜ੍ਹਾ ਜਿਹਾ ਜ਼ਿਆਦਾ ਹੱਕ ਬਣਦਾ। ਇੱਕ ਤਾਂ ਤੁਹਾਡੀ ਜ਼ਮੀਨ 'ਚ ਕਾਲਜ ਹੈ ਜਿੱਥੇ ਗਿਣਤੀ ਹੁੰਦੀ ਹੁੰਦੀ ਹੈ, ਜਿੱਥੋਂ ਆਪਾਂ MP ਬਣ ਕੇ ਨਿਕਲੇ, ਦੋ ਵਾਰ MLA ਬਣ ਕੇ ਨਿਕਲੇ, ਤੁਹਾਡੇ ਪਿੰਡ ਦੀ ਜ਼ਮੀਨ ਹੈ ਦੇਸ਼ ਭਗਤ ਕਾਲਜ ਬਰੜਵਾਲ। ਤੇ ਉਦੋਂ ਪਹਿਲਾਂ ਵੀ ਦੇਸ਼ ਭਗਤ ਕਾਲਜ ਬਰੜਵਾਲ 'ਚ ਸੁਨਾਮ ਕਾਲਜ ਦੇ ਇੱਕ ਵਿਦਿਆਰਥੀ ਵਜੋਂ ਮੈਂ ਆਉਂਦਾ ਹੁੰਦਾ ਸੀ। ਬਹੁਤ ਸਾਰੇ ਮੇਰੇ ਦੋਸਤ ਮਿੱਤਰ ਬੈਠੇ ਨੇ ਜਿਨ੍ਹਾਂ ਨੇ ਉਸ ਵੇਲੇ ਵੀ ਦੇਖਿਆ ਹੋਊਗਾ। ਸੋ ਮੇਰੇ ਕੋਲ ਕੁਝ ਮੰਗਾਂ ਵੀ ਪੰਚਾਇਤ ਵੱਲੋਂ ਤੇ ਇਲਾਕੇ ਵੱਲੋਂ ਪਹੁੰਚੀਆਂ ਨੇ। ਨਰਸਿੰਗ ਕਾਲਜ ਵਾਸਤੇ ਇੱਥੇ ਪੈਸੇ ਜਾਰੀ ਕੀਤੇ ਨੇ, ਇੱਥੇ ਨਰਸਿੰਗ ਕਾਲਜ ਵੀ, ਇੱਥੇ ਕਾਲਜ ਸਟੇਡੀਅਮ ਬਹੁਤ ਸੋਹਣਾ, ਉਹਨੂੰ ਹੋਰ ਬਹੁਤ ਜ਼ਿਆਦਾ ਵਧੀਆ ਬਣਾਵਾਂਗੇ। ਤੇ ਪਿੰਡਾਂ ਦੇ ਵਿਕਾਸ ਵਾਸਤੇ ਜੋ ਵੀ ਤੁਸੀਂ ਸਾਡੇ ਤੋਂ ਜ਼ਿੰਮੇਵਾਰੀ ਨਿਭਾਉਣ ਦੀ ਉਮੀਦ ਕਰਦੇ ਹੋ, ਅਸੀਂ ਉਹ ਉਮੀਦਾਂ ਤੇ ਪੂਰੇ ਉਤਰਾਂਗੇ। ਕੇਜਰੀਵਾਲ ਸਾਹਿਬ ਦਾ ਧੰਨਵਾਦ ਕਿ ਉਹਨਾਂ ਨੇ ਵੀ ਦਿੱਲੀ ਦੇ ਵਿੱਚੋਂ ਜਿਹੜੀ ਤੀਰਥ ਯਾਤਰਾ ਦੀ ਸ਼ੁਰੂਆਤ ਕੀਤੀ ਸੀ, ਜਿਹਦੇ ਵਿੱਚ ਵਾਰਾਣਸੀ, ਹਰਿਦੁਆਰ ਜੀ, ਉੱਥੇ ਹਰ ਕੀ ਪੌੜੀ, ਜਾਂ ਫਿਰ ਬਹੁਤ ਜਿਹੜੇ ਦੁਨੀਆ ਭਰ ਦੇ, ਜਿਹੜੇ ਦੇਸ਼ ਭਰ ਦੇ ਵੱਡੇ ਵੱਡੇ ਤੀਰਥ ਸਥਾਨ ਨੇ, ਉੱਥੇ ਟ੍ਰੇਨਾਂ ਵੀ ਜਾਂਦੀਆਂ ਸੀ, ਬੱਸਾਂ ਨੇੜੇ ਵਾਲੇ ਜਾਂਦੀਆਂ ਸੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ 350 ਸਾਲਾਂ ਨਾਲ ਸੰਬੰਧਿਤ ਪਟਨਾ ਸਾਹਿਬ, ਹਜ਼ੂਰ ਸਾਹਿਬ ਤੇ ਦਿੱਲੀ ਦੇ ਸ਼ੀਸ਼ਗੰਜ ਸਾਹਿਬ, ਰਕਾਬਗੰਜ ਸਾਹਿਬ, ਬੰਗਲਾ ਸਾਹਿਬ, ਸਾਰੇ ਗੁਰਦੁਆਰਿਆਂ ਦੇ ਦਰਸ਼ਨ ਦਿਦਾਰੇ ਵਾਸਤੇ ਵੀ ਸਰਕਾਰ ਵੱਲੋਂ ਕੋਸ਼ਿਸ਼ਾਂ ਪਹਿਲਾਂ ਵੀ ਅਸੀਂ ਸ਼ੁਰੂ ਕੀਤਾ ਸੀ, ਟ੍ਰੇਨਾਂ ਵੀ ਸ਼ੁਰੂ ਕੀਤੀਆਂ ਸੀ। ਤੇ ਬਹੁਤ ਬਹੁਤ ਧੰਨਵਾਦ, ਕਿਉਂਕਿ ਦੇਖੋ ਮੈਂ ਬਜ਼ੁਰਗਾਂ ਨੂੰ ਪੁੱਛ ਰਿਹਾ ਸੀਗਾ, ਬਜ਼ੁਰਗ ਕਹਿੰਦੇ ਵੀ ਖਾਸੇ ਸਾਲ ਹੋ ਗਏ, ਜਦੋਂ ਅੰਮ੍ਰਿਤ ਛਕਣ ਗਿਆ ਸੀ ਮੈਂ ਉਦੋਂ ਗਿਆ ਸੀ ਦਰਬਾਰ ਸਾਹਿਬ, ਵੀ ਮਤਲਬ 10 ਸਾਲ ਤੋਂ ਵੱਧ ਹੀ ਹੋ ਗਏ। ਤੇ ਉਹ ਆਪਣੇ ਮਨ ਦੇ ਵਿੱਚ ਭਾਵਨਾ ਰਹਿੰਦੀ ਹੈ। ਕਈ ਵਾਰੀ ਕੋਈ ਆਰਥਿਕ ਮਜਬੂਰੀਆਂ ਜਿਹੜੀਆਂ ਉਹ ਨਹੀਂ ਜਾਣ ਦਿੰਦੀਆਂ, ਜਾਂ ਕੋਈ ਘਰ ਦੇ ਵਿੱਚ ਇਹੋ ਜਿਹਾ ਕੋਈ ਜੀਅ ਨਹੀਂ ਹੈਗਾ ਜਿਹੜਾ ਲੈ ਕੇ ਜਾ ਸਕੇ ਤੇ ਐਡੇ ਵੱਡੇ ਲੰਬੇ ਸਫ਼ਰ ਦੇ ਵਿੱਚ ਉਹਨਾਂ ਨੂੰ ਵਾਪਸ ਵੀ ਲਿਆ ਸਕੇ। ਸਰਕਾਰ ਦਾ ਫਰਜ਼ ਬਣਦਾ ਕਿ ਬਜ਼ੁਰਗਾਂ ਨੂੰ ਜਿਹੜਾ ਉਹਨਾਂ ਦੀ ਸਿਹਤ ਸੇਵਾ ਸੰਭਾਲ ਆਪਾਂ ਕਰੀਏ ਤੇ ਉਹ ਜਿੱਥੇ ਜਾਣਾ ਚਾਹੁੰਦੇ ਨੇ, ਮਨ ਦੀ ਇੱਛਾ ਹੈ, ਉੱਥੇ ਉਹਨਾਂ ਨੂੰ ਲੈ ਕੇ ਜਾਈਏ, ਦਰਸ਼ਨ ਦਿਦਾਰੇ ਕਰਕੇ ਆਉਣ। ਇੱਕ ਜ਼ਿੰਦਗੀ ਦੀ ਇੱਕ ਯਾਦਗਾਰ ਬਣ ਜਾਂਦੀ ਹੈ। ਹੋਰ ਇਹਦੇ ਵਿੱਚ ਕੋਈ ਸਾਡਾ ਕੋਈ ਨਿੱਜੀ ਮਕਸਦ ਨਹੀਂ, ਕੁਝ ਨਹੀਂ। ਸਾਰੇ ਮੰਤਰੀ ਸਾਹਿਬਾਨ ਸਾਡੇ ਪਹੁੰਚੇ ਨੇ ਤੇ ਮੈਂ ਸਭ ਤੋਂ ਵੱਧ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਜਦੋਂ ਵੀ ਆਵਾਜ਼ ਮਾਰੀ ਹੈ, ਤੁਸੀਂ ਹਮੇਸ਼ਾ ਹਾਜ਼ਰ ਰਹਿੰਦੇ ਹੋ। ਧੂਰੀ ਦੇ ਪਿੰਡਾਂ ਦੇ ਮੈਨੂੰ ਬਤੌਰ MLA ਤੇ ਬਤੌਰ ਮੁੱਖ ਮੰਤਰੀ ਤੌਰ ਤੇ ਪਿਆਰ ਦਿੰਦੇ ਹੋ ਤੁਸੀਂ, ਔਰ ਪਿੰਡਾਂ ਦੇ ਵਿੱਚ ਕੋਈ ਗ੍ਰਾਂਟਾਂ ਦੀ ਅਸੀਂ ਕਮੀ ਨਹੀਂ ਕਰਦੇ। ਬਹੁਤ ਸਾਰੇ ਕਈ ਪਿੰਡਾਂ 'ਚ ਮੈਥੋਂ ਨਹੀਂ ਆਇਆ ਗਿਆ, ਪਰ ਚੈੱਕ ਪਹਿਲਾਂ ਆ ਗਿਆ ਹੈ ਨਾ। ਮੇਰੀ ਜ਼ਿੰਮੇਵਾਰੀ ਤੁਸੀਂ ਜ਼ਿਆਦਾ ਵੱਡੀ ਲਾ ਰੱਖੀ ਹੈ। ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਧੂਰੀ ਵਾਲੇ ਮੈਨੂੰ ਛੁੱਟੀ ਦੇ ਦਿੰਦੇ ਆ ਕਿ ਕੋਈ ਗੱਲ ਨਹੀਂ, ਅਸੀਂ ਦੇਖਦੇ ਰਹਿੰਦੇ ਹਾਂ ਟੈਲੀਵਿਜ਼ਨ ਤੇ, ਤੂੰ ਕਦੇ ਕਿਤੇ ਫਿਰਦਾ ਹੁੰਦਾ, ਕਦੇ ਕਿਤੇ। ਸੋ ਜ਼ਿੰਮੇਵਾਰੀ ਬਹੁਤ ਵੱਡੀ ਹੈ, ਪਰ ਇਹ ਨਹੀਂ ਹੈਗਾ ਕਿ ਜੜ੍ਹਾਂ ਭੁੱਲ ਜਾਈਏ, ਜੜ੍ਹਾਂ ਧੂਰੀ 'ਚ ਹੀ ਨੇ। ਆਹ ਦਰਖਤ ਖੜੇ ਨੇ, ਪਿੱਪਲ ਖੜੇ ਨੇ, ਬੋਹੜ ਖੜੇ ਨੇ, ਬੜੇ ਹਨੇਰੀਆਂ ਝੱਖੜ ਝੁੱਲੇ ਹੋਣਗੇ ਇਹਨਾਂ ਦੇ ਉੱਤੇ, ਪਰ ਇਹ ਖੜੇ ਤਾਂ ਨੇ ਕਿਉਂਕਿ ਇਹ ਜੜ੍ਹਾਂ ਨਾਲ ਜੁੜੇ ਹੋਏ ਨੇ, ਇਹ ਧਰਤੀ ਨਾਲ ਜੁੜੇ ਹੋਏ ਨੇ। ਨਹੀਂ ਤਾਂ ਗਮਲਿਆਂ ਦੇ ਵਿੱਚ ਵੀ ਹੁੰਦੇ ਨੇ ਦਰਖਤ, ਉਹ ਥੋੜ੍ਹੀ ਜਿਹੀ ਹਵਾ ਨਾਲ ਨਾਲੇ ਗਮਲਾ ਟੁੱਟ ਜਾਂਦਾ, ਨਾਲੇ ਦਰਖਤ ਸੁੱਕ ਜਾਂਦਾ। ਸੋ ਤੁਸੀਂ ਜੜ੍ਹਾਂ ਸਾਡੀਆਂ ਆਪਣੀਆਂ ਰਿਸ਼ਤੇਦਾਰੀਆਂ ਨੇ, ਇੱਕੋ ਪੱਤਣ ਦਾ ਪਾਣੀ ਪੀਂਦੇ ਹਾਂ, ਇੱਕ ਦੂਜੇ ਨਾਲ ਮੇਲ ਮਿਲਾਪ ਹੈ, ਦੋਸਤ ਮਿੱਤਰ ਇਹਨਾਂ ਪਿੰਡਾਂ 'ਚ ਹੀ ਰੱਬ ਵਸਦਾ ਹੈ, ਇਹਨਾਂ ਪਿੰਡਾਂ ਦੇ ਵਿੱਚ ਤੁਸੀਂ ਰਹਿੰਦੇ ਹੋ। ਔਰ ਇਹੀ ਉਮੀਦ ਕਰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪੰਜਾਬ ਜਿਹੜਾ ਸਾਡਾ ਉਹ ਘੁੱਗ ਵਸਦਾ ਰਹੇ ਔਰ ਕਿਸੇ ਦੇ ਘਰੇ ਕੋਈ ਦੁੱਖ ਤਕਲੀਫ ਨਾ ਆਵੇ, ਤਰੱਕੀਆਂ, ਖੁਸ਼ੀਆਂ, ਤੰਦਰੁਸਤੀਆਂ ਦੇ ਦੀਵੇ ਹਮੇਸ਼ਾ ਜਗਦੇ ਰਹਿਣ। ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਅੱਜ ਕੋਈ ਮੈਂ ਰਾਜਨੀਤਿਕ ਗੱਲ ਨਹੀਂ ਕਰਨੀ, ਪਰ ਕੋਈ ਪੋਲੀਟੀਕਲ ਰੈਲੀ ਨਹੀਂ ਹੈਗੀ, ਜਦ ਮੈਂ ਤਾਂ ਤੁਹਾਡੇ ਨਾਲ ਵੈਸੇ ਮਿਲਣ ਆਇਆ। ਮੀਡੀਆ ਸਾਰਾ ਆਇਆ ਬੈਠਾ ਸੀ, ਉਹਨਾਂ ਨੂੰ ਵੀ ਸੰਬੋਧਨ।